kapurthala ਦੇ ਵਿੱਚ ਸਵੇਰ ਦੀ ਸੈਰ ਦੇ ਲਈ ਨਿਕਲੇ ਇੱਕ ਐਨ ਆਰ ਆਈ ਵਿਅਕਤੀ ਤੋਂ ਬਾਈਕ ਸਵਾਰ ਦੋ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਲੱਖਾਂ ਰੁਪਏ ਦੀ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਘਟਨਾ ਪੁਲਿਸ ਲਾਈਨ ਤੋਂ ਥੋੜੀ ਦੂਰ ਤੇ ਵਾਪਰੀ ਹੈ। ਪੀੜਤ ਐਨ ਆਰ ਆਈ ਵਿਅਕਤੀ ਅਨੁਸਾਰ ਦੱਸਿਆ ਜਾ ਰਿਹਾ ਕਿ ਲੁਟੇਰੇ ਨੇ ਉਸ ਨੂੰ ਡਰਾ ਧਮਕਾ ਕੇ ਉਸ ਦਾ ਆਈਫੋਨ ਚੌਦਾਂ ਪ੍ਰੋ ਮੋਬਾਈਲ ਅਤੇ ਰਾਡੋ ਘੜੀ ਅਤੇ ਪੰਦਰਾਂ ਤੋਲੇ ਸੋਨੇ ਦੇ ਗਹਿਣੇ ਲੁੱਟ ਲਏ ਨੇ। ਘਟਨਾ ਦੀ ਸੂਚਨਾ ਮਿਲਦਿਆਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਇਸੇ ਦੌਰਾਨ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ।
ਮੈਂ ਸਵੇਰੇ ਸਵੇਰੇ ਹਰ ਰੋਜ਼ ਸਾਢੇ ਪੰਜ ਵਜੇ ਘੁੰਮਣ ਜਾਂਦਾ ਆ, ਤਾਂ ਮੇਰੇ ਉੱਥੇ ਫੈਮਿਲੀ ਰਹਿੰਦੀ ਆ, ਸਿਸਟਰ ਰਹਿੰਦੀ ਆ। ਤਾਂ ਹਰ ਰੋਜ਼ ਮੈਂ ਸਵੇਰੇ ਸਵੇਰੇ ਮੈਂ ਸੈਰ ਕਰਦਾ ਹੁੰਦਾ। ਪੰਜ, ਸਵਾ ਪੰਜ ਜਾਂ ਸਾਢੇ ਪੰਜ ਦੇ ਵਿੱਚ ਵਿੱਚ ਮੈਂ ਜਦੋਂ ਘੁੰਮਣ ਜਾ ਰਿਹਾ ਸੀਗਾ, ਤਾਂ ਮੈਂ ਉੱਥੇ ਦੋ ਮੋ- ਮੋਟਰਸਾਈਕਲ ਵਾਲੇ ਜਿਹਨਾਂ ਨੇ ਆਪਣੇ ਮੂੰਹ ਬੰਨੇ ਹੋਏ ਸੀਗੇ, ਤਾਂ ਉਹਨਾਂ ਨੇ ਮੈਨੂੰ ਕਿਹਾ ਐਡਰੈਸ ਦੱਸਿਓ ਜੀ, ਤਾਂ ਨਾਲੇ ਪੁਲਿਸ ਲਾਈਨ ਵੀ ਨਾਲ ਹੀ ਹੈਗੀ ਆ। ਤਾਂ ਉਹਨਾਂ ਨੇ ਮੈਨੂੰ ਕਿਹਾ ਜੋ ਕੁਛ ਹੈਗਾ ਫਟਾਫਟ ਲਾਹ ਦੇ, ਨਹੀਂ ਤਾਂ ਤੈਨੂੰ ਕੁਛ ਕਰ ਦੇਵਾਂਗੇ। ਤਾਂ ਮੇਰੇ ਸੀਗੀ ਇਹ ਅੱਠ ਤੋਲੇ ਦੀ ਚੈਨੀ, ਪੰਜ ਤੋਲੇ ਦਾ ਕੜਾ, ਦੋ ਮੁੰਦੀਆਂ, ਤਾਂ ਰਾਡੋ ਘੜੀ ਸੀਗੀ। ਤਾਂ ਉਹ ਸਭ ਕੁਛ ਲਾਹ ਲਿਆ, ਤਾਂ ਪੰਦਰਾਂ ਹਜ਼ਾਰ ਰੁਪਏ ਨਕਦ ਸੀਗਾ।
ਇਹ ਸੁਰੇਸ਼ਪਾਲ ਸ਼ਰਮਾ ਹੈ ਜੀ। ਇਹ ਵੈਸੇ ਬੇਸਿਕਲੀ ਨਾਰਵੇ ਦੇ ਰਹਿਣ ਵਾਲੇ ਆ, ਪਰ ਹੁਣ ਪੱਤੜ ਕਲਾਂ ਰਹਿੰਦੇ ਸੀ। ਆਪਣੀ ਸਿਸਟਰ ਦੇ ਘਰ ਇੱਥੇ ਕੁਝ ਦਿਨ ਪਹਿਲਾਂ ਆਏ ਸੀ। ਇਹ ਡੇਲੀ ਸੈਰ ਕਰਨ ਜਾਂਦੇ ਸੀ ਕਾਂਜੀ ਰੋਡ ਦੇ ਉੱਤੇ। ਕੱਲ੍ਹ ਵੀ ਇਹ ਸਵੇਰ ਸਾਢੇ ਪੰਜ ਵਜੇ ਸੈਰ ਕਰਨ ਗਏ ਸੀ। ਕਾਂਜਲੀ ਦੇ ਜਿਹੜਾ ਅ, ਇੱਥੋਂ ਜਾਈਏ ਇੱਕ ਪੁਲੀ ਆਉਂਦੀ ਹੈ ਗੰਦੇ ਨਾਲੇ ਵਾਲੀ, ਪੁਲੀ ਦੇ ਉੱਤੇ ਇੱਕ ਸਾਈਡ ਤੇ ਇਹਨਾਂ ਨੂੰ ਦੋ ਬੰਦਿਆਂ ਨੇ ਰੋਕੇ। ਦੋ ਬੰਦਿਆਂ ਨੇ ਇਹਦੇ ਕੋਲ ਐਡਰੈਸ ਪੁੱਛਿਆ। ਇਹਨਾਂ ਐਡਰੈਸ ਦੱਸਣ ਦੇ ਨਾਲ ਹੀ ਉਹਨਾਂ ਨੂੰ ਸਾਈਡ ਤੇ ਲੈ ਕੇ ਇਹਨਾਂ ਦੇ ਵਿੱਚ ਇੱਕ ਮੋਬਾਈਲ ਸੀ ਇਹਨਾਂ ਕੋਲ, ਉਹ ਖੋਹ ਲਿਆ। ਨਾਲ ਦੋ ਮੁੰਦੀਆਂ ਪਾਈਆਂ ਸੀ, ਇੱਕ ਚੈਨੀ ਸੀ ਤੇ ਇੱਕ ਕੜਾ ਸੀ, ਉਹ ਖੋਹ ਕੇ ਲੈ ਗਏ ਇਹਨਾਂ ਕੋਲੋਂ ਜੀ। ਇਹਦੇ ਤੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਜੀ। ਇਹ ਤਫਤੀਸ਼ ਚੱਲ ਰਹੀ ਹੈ। ਜਲਦੀ ਤੋਂ ਜਲਦੀ ਉਹਨਾਂ ਨੂੰ ਮੋਟਰਸਾਈਕਲ ਦੋਨੋਂ ਸਵਾਰਾਂ ਨੂੰ ਫੜ ਕੇ ਤੇ ਅਹ, ਗ੍ਰਿਫਤਾਰ ਕਰਕੇ ਚਲੋ ਕੋਰਟ 'ਚ ਦਿੱਤਾ ਜਾਵੇ ਚਲਾਨ ਜੀ।
ਸਰ, ਕੋਈ ਘੜੀ ਦੀ ਵੀ ਮਹਿੰਗੀ ਜਿਹੜੀ ਘੜੀ ਲਾਈ ਹੋਈ ਸੀ, ਉਹਦੀ ਵੀ ਗੱਲ ਕਰਦੇ ਆ ਰਹੇ ਸੀ, ਘੜੀ ਵੀ ਕੋਈ ਅਹ, ਚੋਰੀ ਕੀਤੀ ਗਈ?
ਕਹਿ ਰਹੇ ਸੀ ਘੜੀ ਰਾਡੋ ਦੀ ਘੜੀ ਕਹਿ ਰਹੇ ਸੀ ਕਿ ਉਹ ਰਾਡੋ ਦੀ ਘੜੀ ਹੈ ਜੀ।
ਜੀ ਅ, ਸਰ, ਅਹ, ਕਿੰਨੇ ਕੁ ਦਾ ਅਹ, ਨੁਕਸਾਨ ਹੋਇਆ ਹੋਣਾ ਕਿ ਕੋਈ ਕਿੰਨੇ ਕੁ ਦੀ ਹੋਣੀ?
ਦੇਖੋ ਜੀ, ਉਹ ਇਹ ਜੇ ਕਹਿੰਦੇ ਸੀ ਬਾਕੀ ਤੁਹਾਨੂੰ ਟੋਟਲ ਦੱਸਾਂਗੇ ਜੇ, ਜਦੋਂ ਉਹਨਾਂ ਨੇ ਜ਼ਬਾਨੀ ਦੱਸਿਆ ਕਿ ਇੰਨੇ ਇੰਨਾ ਹੋਇਆ ਸਮਾਨ ਸਾਡਾ ਲੱਥਾ ਜੀ। ਟੋਟਲ ਫਿਗਰ ਨਹੀਂ ਦੱਸੀ ਉਹਨਾਂ ਨੇ ਕਿੰਨੇ ਤੋਲੇ ਦੀ ਸੀ।
ਠੀਕ ਹੈ, ਤੇ ਜਿਹੜੀ ਅ, ਅ, ਅੱਛਾ ਅ, ਸਰ, ਕਿੰਨੇ ਤੋਲੇ ਦੀ ਘੜੀ ਜਿਹੜੀ ਪਾਈ ਉਹ ਵੀ?
ਵੱਖਰੇ ਵੱਖਰੇ ਦੱਸਿਆ ਜੀ, ਇੱਕ ਇੱਕ ਤੋਲੇ ਦੀਆਂ ਸੀ ਮੁੰਦੀਆਂ ਸੀ, ਅੱਠ ਤੋਲੇ ਦੀ ਚੈਨੀ ਕਿਹਾ ਸੀ ਉਹਨਾਂ ਨੇ ਜੀ। ਹਾਂਜੀ।
ਹੁਣ ਕੀ ਕਾਰਵਾਈ ਕੀਤੀ ਗਈ?
ਮੁਕੱਦਮਾ ਦਰਜ ਰਜਿਸਟਰ ਕਰਤਾ ਜੀ, ਮੁਕੱਦਮਾ ਤਫਤੀਸ਼ ਜਾਰੀ ਹੈ ਜੀ। ਉਸ ਦੋਸ਼ੀਆਂ ਨੂੰ ਫੜਨ ਨੂੰ ਲੱਗ ਲੱਗੇ ਜਿੰਨੇ ਸੀਸੀਟੀਵੀ ਕੈਮਰੇ ਇੱਥੋਂ ਚੂੜਵਾਲ ਚੁੰਗੀ ਤੋਂ ਲੈ ਕੇ ਚੈੱਕ ਕਰ ਰਹੇ ਸੀ ਤੇ ਰਾਤ ਕਾਫੀ ਸੀ, ਸਾਢੇ ਪੰਜ ਵਜੇ ਮੋਟਰਸਾਈਕਲ ਦਾ ਕਿਤੇ ਤਾਂ ਪਤਾ ਨਹੀਂ ਲੱਗ ਰਿਹਾ ਇਸ ਟਾਈਮ।